Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ, ਤਰੰਤ ਪ੍ਰਭਾਵਿਤ ਕਰਨ ਦਾ ਸਭ ਤੋਂ ਸਰਲ ਤਰੀਕਾ। ਪ੍ਰਸਿੱਧ ਨਿਊਯਾਰਕ ਸ਼ਹਿਰ ਦੀ ਇੱਕ ਪਾਰਟੀ ਵਿੱਚ ਕੁਝ ਮਹਿਮਾਨ ਆਏ ਹੋਏ ਸਨ। ਉਹਨਾਂ ਹੀ ਮਹਿਮਾਨਾਂ ਵਿੱਚ ਇੱਕ ਅਜਿਹੀ ਅਮੀਰ ਔਰਤ ਵੀ ਆਈ ਹੋਈ ਸੀ, ਜਿਸ ਨੂੰ ਕੁਝ ਹੀ ਦਿਨ ਪਹਿਲਾਂ ਢੇਰ ਸਾਰਾ ਪੈਸਾ ਵਿਰਾਸਤ ਵਿੱਚ ਮਿਲਿਆ ਸੀ। ਉਹ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦੀ ਸੀ ਜਾਂ ਫਿਰ ਲੋਕਾਂ ਤੇ ਆਪਣੇ ਪੈਸੇ ਦੀ ਛਾਪ ਛੱਡਣੀ ਚਾਹੁੰਦੀ ਸੀ। ਇਸ ਲਈ ਉਸ ਨੇ ਮੋਤੀਆਂ, ਹੀਰੇ ਜਵਾਹਰਾਤਾਂ ਨਾਲ ਖੁਦ ਨੂੰ ਪੂਰੀ ਤਰ੍ਹਾਂ ਲੱਦਿਆ ਹੋਇਆ ਸੀ। ਪਰ ਉਸਦੇ ਚਿਹਰੇ ਦੇ ਭਾਵ ਪਹਿਲਾਂ ਵਰਗੇ ਹੀ ਸਨ। ਚਿਹਰੇ ਤੇ ਲਾਲਚ, ਸਵਾਰਥ ਅਤੇ ਹੰਕਾਰ ਦੇ ਭਾਵ ਸਾਫ਼ ਝਲਕ ਰਹੇ ਸਨ। ਸ਼ਾਇਦ ਉਹ ਇਸ ਗੱਲ ਨੂੰ ਭੁੱਲ ਗਈ ਸੀ ਜਾਂ ਫਿਰ ਯਾਦ ਹੀ ਨਹੀਂ ਰੱਖਣਾ ਚਾਹੁੰਦੀ ਸੀ ਕਿ ਕਿਸੇ ਦੇ ਚਿਹਰੇ ਦੇ ਭਾਵ ਉਸ ਦੇ ਕੱਪੜਿਆਂ ਤੋਂ ਜ਼ਿਆਦਾ ਮਹੱਤਵਪੂਰਨ ਹੁੰਦੇ ਹਨ। ਚਾਰਲਸ ਸ਼ਵਾਬ ਨੇ ਤਾਂ ਆਪਣੀ ਮੁਸਕਰਾਹਟ ਦੀ ਕੀਮਤ ਦਸ ਲੱਖ ਡਾਲਰ ਦੱਸੀ ਸੀ, ਪਰ ਸ਼ਾਇਦ ਉਹ ਆਪਣੇ ਹਾਸੇ ਦੀ ਕੀਮਤ ਕੁਝ ਘੱਟ ਹੀ ਲਾ ਰਿਹਾ ਸੀ, ਕਿਉਂਕਿ ਚਾਰਲਸ ਸ਼ਵਾਬ ਦੀ ਸੰਪੂਰਨ ਸ਼ਖਸੀਅਤ, ਉਸ ਦਾ ਆਕਰਸ਼ਣ ਅਤੇ ਲੋਕਾਂ ਦਾ ਦਿਲ ਜਿੱਤਣ ਦੀ ਉਸ ਦੀ ਨਿਪੁੰਨਤਾ ਹੀ ਤਾਂ ਉਸ ਦੀ ਅਸਧਾਰਨ ਸਫਲਤਾ ਦੇ ਰਾਜ਼ ਸਨ ਅਤੇ ਉਸ ਦੀ ਮਨਮੋਹਕ ਸੱਚੀ ਮੁਸਕਰਾਹਟ ਹੀ ਉਸ ਦੀ ਸ਼ਖਸੀਅਤ ਦਾ ਸਭ ਤੋਂ ਆਕਰਸ਼ਕ ਹਿੱਸਾ ਸੀ। ਸਾਡੇ ਸ਼ਬਦਾਂ ਦੀ ਚਾਲ ਸਾਡੇ ਕੰਮਾਂ ਨਾਲੋਂ ਬਹੁਤ ਹੌਲੀ ਹੁੰਦੀ ਹੈ। ਤੁਹਾਡੀ ਮੁਸਕਰਾਹਟ ਤੁਹਾਨੂੰ ਕਹਿੰਦੀ ਹੈ, ਮੈਂ ਤੁਹਾਨੂੰ ਪਸੰਦ ਕਰਦਾ, ਤੁਹਾਨੂੰ ਮਿਲ ਕੇ ਮੈਂ ਬਹੁਤ ਖੁਸ਼ ਹੁੰਨਾ। ਇਹੀ ਰਿਸ਼ਤਾ ਤਾਂ ਕੁੱਤੇ ਅਤੇ ਇਨਸਾਨ ਦੇ ਵਿਚਕਾਰ ਹੁੰਦਾ। ਤੁਹਾਡਾ ਕੁੱਤਾ ਤੁਹਾਨੂੰ ਵੇਖਦਿਆਂ ਹੀ ਖੁਸ਼ੀ ਨਾਲ ਨੱਚਣ ਲੱਗਦਾ ਹੈ, ਝੂਮਣ ਲੱਗਦਾ ਹੈ, ਜਿਵੇਂ ਆਪਣਾ ਸਾਰਾ ਪਿਆਰ ਤੁਹਾਡੇ ਤੇ ਨਿਛਾਵਰ ਕਰ ਦੇਵੇਗਾ। ਅਤੇ ਇਸੇ ਲਈ ਅਸੀਂ ਵੀ ਆਪਣੇ ਕੁੱਤੇ ਨੂੰ ਵੇਖ ਕੇ ਇੰਨੇ ਖੁਸ਼ ਹੋ ਜਾਂਦੇ ਹਾਂ। ਇਹੀ ਗੱਲ ਬੱਚੇ ਦੀ ਮੁਸਕਰਾਹਟ ਬਾਰੇ ਵੀ ਸਹੀ ਸਾਬਤ ਹੁੰਦੀ ਹੈ। ਤੁਸੀਂ ਅਜਿਹੇ ਅਣਗਿਣਤ ਚਿਹਰਿਆਂ ਨੂੰ ਜ਼ਰੂਰ ਵੇਖਿਆ ਹੋਵੇਗਾ ਜੋ ਕਿਸੇ ਡਾਕਟਰ ਦੇ ਕਲੀਨਿਕ ਵਿੱਚ ਆ ਕੇ ਮੂੰਹ ਲਟਕਾ ਕੇ ਬਹਿ ਜਾਂਦੇ ਹਨ। ਪਸ਼ੂਆਂ ਦੇ ਡਾਕਟਰ ਸਟੀਫਨ ਦੇ ਸਪਰਾਲ ਨੇ ਮੈਨੂੰ ਦੱਸਿਆ ਕਿ ਇੱਕ ਵਾਰ ਕਾਫੀ ਸਾਰੇ ਲੋਕ ਇੱਕੋ ਸਮੇਂ ਆਪਣੇ ਪਸ਼ੂਆਂ ਨੂੰ ਟੀਕਾ ਲਗਵਾਉਣ ਲਈ ਉਹਨਾਂ ਦੇ ਹਸਪਤਾਲ ਵਿੱਚ ਆਏ ਸਨ, ਪਰ ਕੋਈ ਵੀ ਇੱਕ ਦੂਜੇ ਨਾਲ ਗੱਲ ਕਰਨ ਲਈ ਰਾਜ਼ੀ ਨਹੀਂ ਸੀ। ਉਹ ਸਾਰੇ ਤਾਂ ਬਸ ਇਹੀ ਸੋਚ ਕੇ ਸੜ ਬਲ ਰਹੇ ਸਨ ਕਿ ਡਾਕਟਰ ਦੇ ਕਲੀਨਿਕ ਵਿੱਚ ਸਮਾਂ ਬਰਬਾਦ ਕਰਨ ਦੀ ਜਗ੍ਹਾ ਉਹ ਕਿਹੜੇ-ਕਿਹੜੇ ਜ਼ਰੂਰੀ ਕੰਮ ਨਿਪਟਾ ਸਕਦੇ ਸਨ। ਸਾਡੀ ਕਲਾਸ ਵਿੱਚ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ। ਸੱਤ ਅੱਠ ਮਰੀਜ਼ ਵੇਟਿੰਗ ਰੂਮ ਵਿੱਚ ਬੈਠੇ ਸੀ। ਫਿਰ ਇੱਕ ਔਰਤ ਆਪਣੇ ਨੌਂ ਮਹੀਨੇ ਦੇ ਬੱਚੇ ਅਤੇ ਇੱਕ ਪਾਲਤੂ ਬਿੱਲੀ ਨਾਲ ਅੰਦਰ ਆਈ।
ਸਬੱਬ ਨਾਲ ਉਹ ਔਰਤ ਇੱਕ ਅਜਿਹੇ ਵਿਅਕਤੀ ਨਾਲ ਬੈਠ ਗਈ ਜੋ ਦੇਰੀ ਹੋਣ ਕਾਰਨ ਬੇਹੱਦ ਬੇਚੈਨ ਹੋ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਹ ਬੱਚਾ ਉਸ ਆਦਮੀ ਨੂੰ ਵੇਖ ਕੇ ਮੁਸਕਰਾਉਣ ਲੱਗਿਆ। ਵੈਸੇ ਵੀ ਬੱਚੇ ਅਕਸਰ ਅਜਿਹਾ ਹੀ ਕਰਦੇ ਨੇ, ਅਤੇ ਉਹ ਆਦਮੀ ਵੀ ਮੁਸਕਰਾ ਪਿਆ। ਫਿਰ ਉਹ ਆਦਮੀ ਉਸ ਔਰਤ ਨਾਲ ਬੱਚੇ ਬਾਰੇ ਗੱਪਸ਼ੱਪ ਕਰਨ ਲੱਗਿਆ। ਫਿਰ ਉਹ ਆਪਣੇ ਦੋਹਤੇ ਪੋਤੇ ਬਾਰੇ ਦੱਸਣ ਲੱਗਿਆ ਅਤੇ ਹੌਲੀ-ਹੌਲੀ ਸਾਰੇ ਉਸ ਚਰਚਾ ਵਿੱਚ ਸ਼ਾਮਲ ਹੋ ਗਏ ਅਤੇ ਫਿਰ ਤਾਂ ਜਿਵੇਂ ਬੋਰੀਅਤ ਅਤੇ ਤਣਾਅ ਦੂਰ ਭੱਜ ਗਿਆ ਅਤੇ ਪੂਰਾ ਵਾਤਾਵਰਨ ਸੁਖਦਾਈ ਅਤੇ ਆਨੰਦਦਾਇਕ ਅਨੁਭਵ ਵਿੱਚ ਤਬਦੀਲ ਹੋ ਗਿਆ। ਪਰ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਝੂਠੀ ਮੁਸਕਰਾਹਟ ਨਾਲ ਕੋਈ ਲਾਭ ਨਹੀਂ ਹੋਣ ਵਾਲਾ। ਅਸੀਂ ਬਣਾਉਟੀ ਚੀਜ਼ਾਂ ਨੂੰ ਵੇਖਦੇ ਹੀ ਸਮਝ ਜਾਂਦੇ ਹਾਂ, ਇਸ ਲਈ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ। ਅਸਲੀ ਮੁਸਕਰਾਹਟ ਸਭ ਦਾ ਦਿਲ ਜਿੱਤਣ ਦੀ ਤਾਕਤ ਰੱਖਦੀ ਹੈ। ਦਿਲ ਨੂੰ ਛੂਹਣ ਵਾਲੀ ਮੁਸਕਰਾਹਟ, ਇੱਕ ਅਜਿਹੀ ਸੱਚੀ ਮੁਸਕਰਾਹਟ ਜੋ ਦਿਲ ਵਿੱਚੋਂ ਆਉਂਦੀ ਹੈ, ਦਿਲ ਤੱਕ ਪਹੁੰਚਦੀ ਹੈ ਅਤੇ ਇਸੇ ਲਈ ਅਨਮੋਲ ਹੁੰਦੀ ਹੈ, ਵਡਮੁੱਲੀ ਹੁੰਦੀ ਹੈ। ਜੇਮਸ ਬੀ ਮੈਕਾਨਲ, ਜੋ ਮਿਸ਼ੀਗਨ ਯੂਨੀਵਰਸਿਟੀ ਵਿੱਚੋਂ ਮਨੋਵਿਗਿਆਨ ਦੇ ਪ੍ਰੋਫੈਸਰ ਸਨ, ਉਹਨਾਂ ਨੇ ਮੁਸਕਰਾਹਟ ਬਾਰੇ ਆਪਣੀਆਂ ਭਾਵਨਾਵਾਂ ਇਸ ਤਰ੍ਹਾਂ ਪ੍ਰਗਟ ਕੀਤੀਆਂ ਸਨ: ਮੁਸਕਰਾਹਟ ਬਖੇਰਨ ਵਾਲੇ ਲੋਕ ਠੀਕ ਤਰ੍ਹਾਂ ਨਾਲ ਸਿਖਾ ਜਾਂ ਵੇਚ ਸਕਦੇ ਹਨ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਠੀਕ ਢੰਗ ਨਾਲ ਕਰ ਸਕਦੇ ਹਨ। ਮੁਸਕਰਾਹਟ ਵਿੱਚ ਬਹੁਤ ਤਾਕਤ ਹੁੰਦੀ ਹੈ। ਇਸੇ ਲਈ ਤਾਂ ਜੇਕਰ ਅਸੀਂ ਕਿਸੇ ਨੂੰ ਕੁਝ ਸਿਖਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਸਾਹਮਣੇ ਵਾਲੇ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ, ਨਾ ਕਿ ਦੰਡਿਤ। ਨਿਊਯਾਰਕ ਦੇ ਇੱਕ ਵੱਡੇ ਡਿਪਾਰਟਮੈਂਟਲ ਸਟੋਰ ਦੇ ਐਂਪਲਾਈਮੈਂਟ ਮੈਨੇਜਰ ਨੇ ਮੈਨੂੰ ਦੱਸਿਆ ਕਿ ਉਹ ਇੱਕ ਅਜਿਹੇ ਵਿਅਕਤੀ ਨੂੰ ਨੌਕਰੀ 'ਤੇ ਰੱਖਣਾ ਪਸੰਦ ਕਰਨਗੇ ਜਿਸ ਦੇ ਚਿਹਰੇ 'ਤੇ ਹਮੇਸ਼ਾ ਮਨਮੋਹਕ ਮੁਸਕਰਾਹਟ ਫੈਲੀ ਰਹਿੰਦੀ ਹੋਵੇ, ਭਾਵੇਂ ਉਹ ਘੱਟ ਪੜ੍ਹਿਆ ਲਿਖਿਆ ਹੋਵੇ। ਇੱਕ ਅਜਿਹੇ ਵਿਅਕਤੀ ਨੂੰ ਉਹ ਕਦੇ ਵੀ ਨੌਕਰੀ 'ਤੇ ਨਹੀਂ ਰੱਖਣਾ ਚਾਹੁਣਗੇ ਜੋ ਹਮੇਸ਼ਾ ਉਦਾਸ, ਬੇਚੈਨ ਜਾਂ ਗੰਭੀਰਤਾ ਵਾਲੀ ਮੂਰਤ ਬਣਾ ਕੇ ਰੱਖਦਾ ਹੋਵੇ, ਭਾਵੇਂ ਉਹ ਫਿਲਾਸਫੀ ਵਿੱਚ ਡਾਕਟਰੇਟ ਕਿਉਂ ਨਾ ਹੋਵੇ। ਮੁਸਕਰਾਹਟ ਦਾ ਪ੍ਰਭਾਵ ਬਹੁਤ ਸ਼ਕਤੀਸ਼ਾਲੀ ਅਤੇ ਸਦੀਵੀ ਹੁੰਦਾ ਹੈ, ਚਾਹੇ ਉਹ ਪ੍ਰਭਾਵ ਕਿਸੇ ਨੂੰ ਦਿਸੇ ਜਾਂ ਨਾ ਦਿਸੇ। ਫੋਨ ਪਾਵਰ ਨਾਮਕ ਇੱਕ ਪ੍ਰੋਗਰਾਮ ਅਮਰੀਕਾ ਦੀਆਂ ਟੈਲੀਫੋਨ ਕੰਪਨੀਆਂ ਚਲਾਉਂਦੀਆਂ ਹਨ। ਇਸ ਪ੍ਰੋਗਰਾਮ ਵਿੱਚ ਕਰਮਚਾਰੀਆਂ ਨੂੰ ਸਿਖਾਇਆ ਜਾਂਦਾ ਹੈ ਕਿ ਟੈਲੀਫੋਨ ਦੀ ਵਰਤੋਂ ਆਪਣਾ ਸਮਾਨ ਵੇਚਣ ਲਈ ਕਿਵੇਂ ਕਰ ਸਕਦੇ ਹਾਂ। ਇਸ ਪ੍ਰੋਗਰਾਮ ਵਿੱਚ ਉਹ ਤੁਹਾਨੂੰ ਸਲਾਹ ਦਿੰਦੇ ਹਨ ਕਿ ਤੁਸੀਂ ਫੋਨ 'ਤੇ ਗੱਲਾਂ ਕਰਦੇ ਸਮੇਂ ਹਮੇਸ਼ਾ ਮੁਸਕਰਾਉਂਦੇ ਰਹੋ। ਮੁਸਕਰਾਹਟ ਤੁਹਾਡੇ ਚਿਹਰੇ 'ਤੇ ਦਿਖਾਈ ਦਿੰਦੀ ਹੈ ਤਾਂ ਆਵਾਜ਼ ਵਿੱਚ ਸੁਣਾਈ ਦਿੰਦੀ ਹੈ। ਓਹੀਓ ਦੀ ਇੱਕ ਕੰਪਨੀ ਵਿੱਚ ਕੰਪਿਊਟਰ ਵਿਭਾਗ ਦੇ ਮੈਨੇਜਰ ਰਾਬਰਟ ਕਰਾਇਰ ਸਿਨਸਿਨਾਟੀ ਨੇ ਮੈਨੂੰ ਇਹ ਦੱਸਿਆ ਕਿ ਉਹਨਾਂ ਨੇ ਇੱਕ ਮੁਸ਼ਕਿਲ ਨਾਲ ਭਰ ਸਕਣ ਵਾਲੇ ਪਦ ਲਈ ਸਹੀ ਉਮੀਦਵਾਰ ਲੱਭਣ ਲਈ ਕਿਵੇਂ ਸਫਲਤਾ ਪ੍ਰਾਪਤ ਕੀਤੀ। ਮੈਨੂੰ ਆਪਣੇ ਵਿਭਾਗ ਵਿੱਚ ਅਜਿਹੇ ਵਿਅਕਤੀ ਦੀ ਜ਼ਰੂਰਤ ਸੀ ਜੋ ਕੰਪਿਊਟਰ ਸਾਇੰਸ ਵਿੱਚ ਡਾਕਟਰੇਟ ਹੋਵੇ।
ਅੰਤ ਵਿੱਚ ਮੈਂ ਇੱਕ ਅਜਿਹੇ ਆਦਰਸ਼ ਨੌਜਵਾਨ ਨੂੰ ਲੱਭ ਹੀ ਲਿਆ ਜੋ ਪਰਡਿਊ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਪੂਰੀ ਕਰਨ ਹੀ ਵਾਲਾ ਸੀ। ਫਿਰ ਮੈਨੂੰ ਪਤਾ ਲੱਗਿਆ ਕਿ ਉਸ ਨੂੰ ਕਈ ਹੋਰ ਕੰਪਨੀਆਂ ਦੇ ਵੀ ਆਫਰ ਮਿਲ ਚੁੱਕੇ ਸਨ, ਪਰ ਉਸ ਨੇ ਦੂਜੀਆਂ ਕੰਪਨੀਆਂ ਛੱਡ ਕੇ ਸਾਡੀ ਕੰਪਨੀ ਨੂੰ ਹੀ ਕਿਉਂ ਚੁਣਿਆ? ਇੱਕ ਪਲ ਰੁਕਣ ਤੋਂ ਬਾਅਦ ਉਹ ਬੋਲਿਆ, ਇਸ ਦਾ ਕਾਰਨ ਸਿਰਫ ਇੰਨਾ ਹੀ ਹੈ ਕਿ ਦੂਜੀਆਂ ਕੰਪਨੀਆਂ ਦੇ ਮੈਨੇਜਰ ਮੈਨੂੰ ਫੋਨ 'ਤੇ ਠੰਡੇ ਬਿਜ਼ਨਸਮੈਨ ਵਾਲੇ ਅੰਦਾਜ਼ ਵਿੱਚ ਗੱਲ ਕਰਿਆ ਕਰਦੇ ਸਨ। ਲੱਗਦਾ ਸੀ ਕਿ ਜਿਵੇਂ ਇਹ ਵੀ ਇੱਕ ਬਿਜ਼ਨਸ ਵਾਰਤਾ ਹੋਵੇ, ਪਰ ਤੁਹਾਡੀ ਆਵਾਜ਼ ਵਿੱਚ ਇੱਕ ਆਪਣਾਪਣ ਸੀ। ਲੱਗਦਾ ਸੀ ਕਿ ਜਿਵੇਂ ਤੁਹਾਨੂੰ ਮੇਰੇ ਨਾਲ ਗੱਲ ਕਰਕੇ ਬਹੁਤ ਖੁਸ਼ੀ ਹੋ ਰਹੀ ਹੋਵੇ, ਜਿਵੇਂ ਤੁਸੀਂ ਸੱਚਮੁੱਚ ਹੀ ਇਹ ਚਾਹੁੰਦੇ ਹੋਵੋ ਕਿ ਮੈਂ ਤੁਹਾਡੀ ਕੰਪਨੀ ਵਿੱਚ ਨੌਕਰੀ ਕਰਾਂ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੁਸਕਰਾਹਟ ਕਿੰਨੇ ਕੰਮ ਦੀ ਚੀਜ਼ ਹੈ। ਅਮਰੀਕਾ ਦੀ ਇੱਕ ਵੱਡੀ ਰਬੜ ਕੰਪਨੀ ਦੇ ਬੋਰਡ ਆਫ ਡਾਇਰੈਕਟਰਜ਼ ਦੇ ਚੇਅਰਮੈਨ ਨੇ ਮੈਨੂੰ ਦੱਸਿਆ ਕਿ ਉਹਨਾਂ ਦਾ ਵਿਚਾਰ ਹੈ ਕਿ ਜਦੋਂ ਤੱਕ ਸਾਹਮਣੇ ਵਾਲੇ ਨੂੰ ਕਿਸੇ ਕੰਮ ਵਿੱਚ ਮਜ਼ਾ ਨਹੀਂ ਆਉਂਦਾ, ਉਦੋਂ ਤੱਕ ਉਸ ਕੰਮ ਵਿੱਚ ਸਫਲਤਾ ਹਾਸਲ ਨਹੀਂ ਕਰ ਸਕਦਾ। ਇਹ ਉਦਯੋਗਪਤੀ ਇਹ ਮੰਨਣ ਲਈ ਉੱਕਾ ਹੀ ਤਿਆਰ ਨਹੀਂ ਸੀ ਕਿ ਕੇਵਲ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਮਿਹਨਤ ਵਿੱਚ ਹੀ ਸਾਰੇ ਜਿੰਦਿਆਂ ਦੀ ਚਾਬੀ ਛਿਪੀ ਹੈ। ਉਸ ਦਾ ਕਹਿਣਾ ਸੀ ਕਿ ਅਜਿਹੇ ਅਣਗਿਣਤ ਸਫਲ ਲੋਕਾਂ ਨੂੰ ਜਾਣਦੇ ਹਨ ਜਿਨ੍ਹਾਂ ਨੇ ਆਪਣੇ ਖੇਤਰ ਵਿੱਚ ਕੇਵਲ ਇਸ ਲਈ ਸਫਲਤਾ ਹਾਸਲ ਕੀਤੀ ਕਿਉਂਕਿ ਉਹਨਾਂ ਨੂੰ ਇਸ ਵਿੱਚ ਮਜ਼ਾ ਆਉਂਦਾ ਸੀ। ਬਾਅਦ ਵਿੱਚ ਜਦੋਂ ਉਹਨਾਂ ਨੂੰ ਆਪਣੇ ਕੰਮ ਵਿੱਚ ਮਜ਼ਾ ਆਉਣਾ ਬੰਦ ਹੋ ਗਿਆ ਤਾਂ ਉਹਨਾਂ ਦਾ ਧੰਦਾ ਹੀ ਮੰਦਾ ਪੈ ਗਿਆ ਅਤੇ ਫਿਰ ਉਹ ਅਸਫਲ ਹੋਣ ਲੱਗੇ। ਮੈਂ ਹਜ਼ਾਰਾਂ ਵਪਾਰੀਆਂ ਨੂੰ ਇਹ ਬੇਨਤੀ ਕਰ ਚੁੱਕਿਆ ਹਾਂ ਕਿ ਉਹ ਇੱਕ ਹਫ਼ਤੇ ਤੱਕ ਹਰ ਘੰਟੇ ਕਿਸੇ ਵੀ ਪਾਸੇ ਦੇਖ ਕੇ ਮੁਸਕਰਾਉਣ। ਇਸ ਦਾ ਕੀ ਪ੍ਰਭਾਵ ਹੁੰਦਾ ਹੈ? ਆਓ ਹੁਣ ਇਹ ਵੀ ਵੇਖ ਲੈਂਦੇ ਹਾਂ। ਇਹ ਸਾਡੇ ਸਾਹਮਣੇ ਨਿਊਯਾਰਕ ਦੇ ਪ੍ਰਸਿੱਧ ਸਟਾਕ ਬ੍ਰੋਕਰ ਵਿਲੀਅਮ ਵੀ ਸਟੀਨਹਾਰਡ ਦਾ ਪੱਤਰ ਰੱਖਿਆ ਹੈ। ਉਹਨਾਂ ਦਾ ਉਦਾਹਰਨ ਅਸੀਂ ਕਈ ਵਾਰ ਅਨੁਭਵ ਕਰ ਚੁੱਕੇ ਹਾਂ। ਸਾਡੀ ਸ਼ਾਦੀ ਹੋਇਆਂ ਅਠਾਰਾਂ ਸਾਲ ਹੋ ਚੁੱਕੇ ਸਨ। ਮਿਸਟਰ ਸਟੀਨਹਾਰਡ ਦਾ ਕਹਿਣਾ ਹੈ, ਮੈਂ ਆਪਣੀ ਪਤਨੀ ਨਾਲ ਸਿਰਫ ਕੰਮ ਦੀ ਗੱਲ ਕਰਦਾ ਸੀ, ਉਸ ਤੋਂ ਜ਼ਿਆਦਾ ਕੁਝ ਵੀ ਨਹੀਂ। ਉਸ ਨੂੰ ਵੇਖ ਕੇ ਮੁਸਕਰਾਉਣ ਬਾਰੇ ਤਾਂ ਮੈਂ ਸੋਚ ਵੀ ਨਹੀਂ ਸੀ ਸਕਦਾ। ਮੈਂ ਸੌਂ ਕੇ ਉੱਠਦਾ ਸੀ ਅਤੇ ਛੇਤੀ ਤੋਂ ਛੇਤੀ ਤਿਆਰ ਹੋ ਕੇ ਕੰਮ ਤੇ ਚਲੇ ਜਾਂਦਾ ਸੀ। ਮੈਂ ਬਹੁਤ ਘੱਟ ਬੋਲਦਾ ਸੀ। ਸ਼ਾਇਦ ਮੈਂ ਦੁਨੀਆ ਦਾ ਸਭ ਤੋਂ ਉਦਾਸੀਨ ਵਿਅਕਤੀ ਸੀ। ਉਸ ਤੋਂ ਬਾਅਦ ਤੁਸੀਂ ਮੈਨੂੰ ਜਦੋਂ ਮੁਸਕਰਾਉਣ ਦੀ ਸਲਾਹ ਦਿੱਤੀ ਅਤੇ ਉਸ ਦੇ ਸਕਾਰਾਤਮਕ ਨਤੀਜਿਆਂ ਤੋਂ ਵੀ ਜਾਣੂ ਕਰਵਾਇਆ, ਤਾਂ ਮੈਂ ਸੋਚਿਆ ਕਿ ਮੈਂ ਵੀ ਇੱਕ ਦੋ ਹਫ਼ਤੇ ਤੱਕ ਖੂਬ ਹੱਸ ਕੇ ਵੇਖਾਂਗਾ। ਅਗਲੀ ਸਵੇਰ ਜਦੋਂ ਮੈਂ ਆਪਣੇ ਵਾਲ ਸੰਵਾਰ ਰਿਹਾ ਸੀ ਤੇ ਮੈਂ ਸ਼ੀਸ਼ੇ ਵਿੱਚ ਵੇਖਦੇ ਹੋਏ ਖੁਦ ਨੂੰ ਕਿਹਾ, ਬਿਲ, ਅੱਜ ਤੁਸੀਂ ਆਪਣੇ ਚਿਹਰੇ ਤੋਂ ਇਹ ਨਿਰਾਸ਼ਾ ਦੇ ਬੱਦਲ ਹਟਾਉਣ ਵਾਲੇ ਹੋ। ਅੱਜ ਤੁਸੀਂ ਮੁਸਕਰਾਉਣਾ ਹੈ ਅਤੇ ਚੰਗਾ ਹੋਵੇਗਾ ਕਿ ਇਹ ਨੇਕ ਕੰਮ ਤੁਸੀਂ ਅੱਜ ਤੋਂ ਹੀ ਜਾਂ ਫਿਰ ਹੁਣ ਤੋਂ ਹੀ ਸ਼ੁਰੂ ਕਰ ਦਿਓ।
ਫਿਰ ਤਾਂ ਨਾਸ਼ਤੇ ਦੇ ਮੇਜ਼ 'ਤੇ ਵੀ ਮੈਂ ਮੁਸਕਰਾਉਂਦਾ ਹੋਇਆ ਆਇਆ ਅਤੇ ਆਪਣੀ ਪਤਨੀ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਿਆ। ਤੁਸੀਂ ਮੈਨੂੰ ਕਿਹਾ ਸੀ ਕਿ ਮੇਰੇ ਅੰਦਰਲਾ ਇਹ ਬਦਲਾਅ ਵੇਖ ਕੇ ਉਹ ਹੈਰਾਨ ਹੋ ਜਾਵੇਗੀ। ਨਹੀਂ, ਉਹ ਤਾਂ ਪਾਗਲ ਜਿਹੀ ਹੋ ਗਈ। ਉਹ ਤਾਂ ਕੁਝ ਸਮਝ ਹੀ ਨਹੀਂ ਪਾ ਰਹੀ ਸੀ। ਫਿਰ ਮੈਂ ਉਸ ਨੂੰ ਦੱਸਿਆ ਕਿ ਹੁਣ ਮੈਂ ਹਮੇਸ਼ਾ ਹੀ ਇਸੇ ਤਰ੍ਹਾਂ ਮੁਸਕਰਾਉਂਦਾ ਰਿਹਾ ਕਰਾਂਗਾ ਅਤੇ ਮੈਂ ਆਪਣਾ ਵਾਅਦਾ ਨਹੀਂ ਤੋੜਿਆ। ਮੇਰੇ ਬਦਲੇ ਹੋਏ ਵਿਹਾਰ ਨਾਲ ਦੋ ਮਹੀਨਿਆਂ ਵਿੱਚ ਹੀ ਸਾਡੇ ਘਰ ਦਾ ਉਦਾਸੀਨ ਮਾਹੌਲ ਖੁਸ਼ਗਵਾਰ ਹੋ ਗਿਆ। ਅਸੀਂ ਇੰਨੀਆਂ ਖੁਸ਼ੀਆਂ ਪ੍ਰਾਪਤ ਕਰ ਲਈਆਂ ਸਨ ਜਿੰਨੀਆਂ ਕਿ ਅਸੀਂ ਪੂਰੇ ਸਾਲ ਵਿੱਚ ਵੀ ਨਹੀਂ ਕਰ ਸਕਦੇ ਸੀ। ਹੁਣ ਤਾਂ ਮੈਂ ਦਫ਼ਤਰ ਜਾਂਦੇ ਸਮੇਂ ਆਪਣੀ ਬਿਲਡਿੰਗ ਦੇ ਲਿਫਟਮੈਨ ਨੂੰ ਵੀ ਹੱਸਦੇ ਹੋਏ ਗੁੱਡ ਮਾਰਨਿੰਗ ਕਹਿੰਦਾ ਹਾਂ, ਮੁਸਕਰਾ ਕੇ ਦਰਬਾਨ ਦਾ ਸਵਾਗਤ ਸਵੀਕਾਰ ਕਰਦਾ ਹਾਂ, ਬੈਂਕ ਵਿੱਚ ਜਾਣ ਤੇ ਕੈਸ਼ੀਅਰ ਵੱਲ ਮੁਸਕਰਾ ਕੇ ਵੇਖਦਾ ਹਾਂ, ਸਟਾਕ ਐਕਸਚੇਂਜ ਵਿੱਚ ਜਾਣ ਤੇ ਵੀ ਉੱਥੋਂ ਦੇ ਲੋਕਾਂ ਨੂੰ ਮੁਸਕਰਾ ਕੇ ਵੇਖਦਾ ਹਾਂ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਉਦਾਸ ਦੇਖਿਆ ਸੀ। ਮੈਨੂੰ ਪਤਾ ਲੱਗ ਗਿਆ ਹੈ ਕਿ ਮੁਸਕਰਾਹਟ ਦਾ ਜਵਾਬ ਮੁਸਕਰਾਹਟ ਹੀ ਹੁੰਦੀ ਹੈ, ਕਿਉਂਕਿ ਹੁਣ ਮੈਨੂੰ ਵੇਖ ਕੇ ਸਾਰੇ ਹੀ ਮੁਸਕਰਾਉਂਦੇ ਹਨ। ਜੋ ਕੋਈ ਵੀ ਮੇਰੇ ਕੋਲ ਸ਼ਿਕਾਇਤ ਜਾਂ ਸਮੱਸਿਆ ਲੈ ਕੇ ਆਉਂਦਾ ਹੈ, ਮੈਂ ਉਹਨਾਂ ਦੀਆਂ ਗੱਲਾਂ ਦਿਲੋਂ ਮੁਸਕਰਾਉਂਦੇ ਹੋਏ ਸੁਣਦਾ ਹਾਂ ਅਤੇ ਇਸ ਨਾਲ ਸਮੱਸਿਆ ਦਾ ਹੱਲ ਕੱਢਣਾ ਸੌਖਾ ਹੋ ਜਾਂਦਾ ਹੈ। ਮੁਸਕਰਾਹਟ ਦੀ ਵਜ੍ਹਾ ਨਾਲ ਹੀ ਹੁਣ ਮੈਂ ਜ਼ਿਆਦਾ ਪੈਸੇ ਕਮਾ ਸਕਦਾ ਹਾਂ, ਹਰ ਰੋਜ਼ ਜ਼ਿਆਦਾ ਡਾਲਰ। ਜਿਸ ਦਫ਼ਤਰ ਵਿੱਚ ਮੈਂ ਕੰਮ ਕਰਦਾ ਹਾਂ, ਉਹੀ ਇੱਕ ਦੂਜੇ ਬ੍ਰੋਕਰ ਦਾ ਵੀ ਦਫ਼ਤਰ ਹੈ। ਉੱਥੇ ਕੰਮ ਕਰਨ ਵਾਲਾ ਇੱਕ ਕਲਰਕ ਬਹੁਤ ਵਧੀਆ ਆਦਮੀ ਹੈ ਅਤੇ ਮੈਂ ਮੁਸਕਰਾਹਟ ਦੇ ਨਤੀਜਿਆਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਮੈਂ ਆਪਣੀ ਸਾਰੀ ਫਿਲਾਸਫੀ ਉਸ ਨੂੰ ਦੱਸ ਦਿੱਤੀ। ਉਸ ਕਲਰਕ ਨੇ ਹੀ ਮੈਨੂੰ ਦੱਸਿਆ ਕਿ ਪਹਿਲਾਂ ਉਹ ਮੈਨੂੰ ਬਹੁਤ ਘਮੰਡੀ ਅਤੇ ਅੜੀਅਲ ਆਦਮੀ ਸਮਝਦਾ ਸੀ, ਪਰ ਮੇਰੇ ਬਾਰੇ ਉਸ ਦੇ ਇਹ ਵਿਚਾਰ ਹੁਣ ਬਦਲ ਚੁੱਕੇ ਹਨ। ਉਹ ਕਹਿੰਦਾ ਹੈ ਕਿ ਮੈਂ ਬਹੁਤ ਜਿੰਦਾ ਦਿਲ ਅਤੇ ਨੌਜਵਾਨ ਲੱਗਦਾ ਹਾਂ। ਹੁਣ ਮੈਂ ਦੂਜਿਆਂ ਦੀ ਆਲੋਚਨਾ ਕਰਨੀ ਵੀ ਛੱਡ ਦਿੱਤੀ ਹੈ। ਹੁਣ ਤਾਂ ਮੈਂ ਪ੍ਰਸ਼ੰਸਾ ਅਤੇ ਸਰਾਹਨਾ ਵਿੱਚ ਵਿਸ਼ਵਾਸ ਰੱਖਦਾ ਹਾਂ। ਮੈਂ ਕੀ ਚਾਹੁੰਦਾ ਹਾਂ? ਹੁਣ ਮੈਂ ਇਸ ਤਰ੍ਹਾਂ ਨਹੀਂ ਬੋਲਦਾ। ਹੁਣ ਤਾਂ ਮੈਂ ਆਪਣੇ ਸਾਹਮਣੇ ਵਾਲੇ ਦਾ ਨਜ਼ਰੀਆ ਪਰਖਦਾ ਹਾਂ। ਇਹਨਾਂ ਸਭ ਸਕਾਰਾਤਮਕ ਵਿਚਾਰਧਾਰਾਵਾਂ ਨੇ ਮੇਰੇ ਅੰਦਰ ਇਨਕਲਾਬੀ ਪਰਿਵਰਤਨ ਲਿਆ ਦਿੱਤਾ ਹੈ। ਮੈਂ ਪੂਰੀ ਤਰ੍ਹਾਂ ਬਦਲ ਚੁੱਕਿਆ ਹਾਂ ਅਤੇ ਪਹਿਲਾਂ ਨਾਲੋਂ ਬਹੁਤ ਖੁਸ਼ ਅਤੇ ਧਨੀ ਹੋ ਗਿਆ ਹਾਂ। ਹੁਣ ਮੇਰੇ ਕੋਲ ਸੱਚੇ ਮਿੱਤਰ ਹਨ, ਸੱਚੀਆਂ ਖੁਸ਼ੀਆਂ ਹਨ ਅਤੇ ਇਹੀ ਤਾਂ ਸਭ ਤੋਂ ਵੱਡੀ ਦੌਲਤ ਹੈ। ਕੀ ਤੁਹਾਨੂੰ ਵੀ ਮੁਸਕਰਾਉਣਾ ਜਾਂ ਹੱਸਣਾ ਔਖਾ ਕੰਮ ਲੱਗਦਾ ਹੈ? ਤਾਂ ਫਿਰ ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਦੋ ਤਰੀਕੇ ਹਨ। ਸਭ ਤੋਂ ਪਹਿਲਾਂ ਖੁਦ ਨੂੰ ਹੱਸਣ ਲਈ ਮਜਬੂਰ ਕਰ ਦਿਓ। ਜਦੋਂ ਵੀ ਤੁਸੀਂ ਘਰ ਵਿੱਚ ਇਕੱਲੇ ਹੋ ਜਾਂ ਸੀਟੀ ਵਜਾਉਂਦੇ ਹੋਏ, ਗੁਣਗੁਣਾਉਂਦੇ ਹੋਏ ਗੀਤ ਗਾਓ, ਨੱਚੋ ਟੱਪੋ, ਕੁਝ ਇਸ ਤਰ੍ਹਾਂ ਵਿਹਾਰ ਕਰੋ ਜਿਵੇਂ ਤੁਸੀਂ ਬਹੁਤ ਖੁਸ਼ ਹੋ ਅਤੇ ਫਿਰ ਕੁਝ ਸਮੇਂ ਬਾਅਦ ਤੁਹਾਨੂੰ ਆਪਣੇ ਆਪ ਹੀ ਇਹ ਗੱਲਾਂ ਦੇ ਵਿੱਚ ਆਨੰਦ ਆਉਣ ਲੱਗ ਪਵੇਗਾ। ਮਹਾਨ ਦਾਰਸ਼ਨਿਕ ਅਤੇ ਮਨੋਵਿਗਿਆਨਕ ਵਿਲੀਅਮ ਡੋਮਸ ਨੇ ਇਸ ਗੱਲ ਨੂੰ ਕੁਝ ਇਸ ਤਰ੍ਹਾਂ ਸਪਸ਼ਟ ਕੀਤਾ ਸੀ।
ਅਸੀਂ ਸੋਚਦੇ ਹਾਂ ਕਿ ਸਾਡੇ ਚੰਗੇ ਮਾੜੇ ਕੰਮ ਸਾਡੀਆਂ ਭਾਵਨਾਵਾਂ ਦਾ ਪਾਲਣ ਕਰਦੇ ਹਨ, ਪਰ ਅਸਲੀਅਤ ਤਾਂ ਇਹ ਹੈ ਕਿ ਕਾਰਜ ਅਤੇ ਭਾਵਨਾ ਨਾਲ-ਨਾਲ ਚੱਲਦੇ ਹਨ ਅਤੇ ਕਿਸੇ ਵੀ ਕੰਮ ਤੇ ਨਿਯੰਤਰਣ ਕਰਨਾ ਸੌਖਾ ਹੈ, ਜਦੋਂ ਕਿ ਭਾਵਨਾਵਾਂ ਨੂੰ ਕਾਬੂ ਵਿੱਚ ਰੱਖਣਾ ਬਹੁਤ ਔਖਾ ਹੁੰਦਾ ਹੈ। ਤਾਂ ਗੱਲ ਬਿਲਕੁਲ ਸਾਫ਼ ਹੈ ਕਿ ਖੁਸ਼ ਰਹਿਣ ਲਈ ਸਾਨੂੰ ਇਸ ਤਰ੍ਹਾਂ ਬੋਲਣਾ ਤੇ ਵਿਹਾਰ ਕਰਨਾ ਚਾਹੀਦਾ ਹੈ ਜਿਵੇਂ ਅਸੀਂ ਬਹੁਤ ਖੁਸ਼ ਹੋਈਏ। ਇਸ ਪੂਰੇ ਸੰਸਾਰ ਵਿੱਚ ਸਾਰਿਆਂ ਨੂੰ ਖੁਸ਼ੀ ਦੀ ਭਾਲ ਹੈ, ਪਰ ਇਸ ਨੂੰ ਪ੍ਰਾਪਤ ਕਰਨ ਦਾ ਕੇਵਲ ਇੱਕ ਹੀ ਤਰੀਕਾ ਹੈ, ਆਪਣੇ ਵਿਚਾਰਾਂ ਨੂੰ ਕਾਬੂ ਵਿੱਚ ਰੱਖ ਕੇ ਖੁਸ਼ੀ ਹਾਸਲ ਕਰਨਾ। ਖੁਸ਼ੀ ਕਿਸੇ ਬਾਹਰੀ ਪਰਿਸਥਿਤੀ ਦੀ ਮੁਹਤਾਜ ਨਹੀਂ ਹੈ, ਉਹ ਤਾਂ ਸਾਨੂੰ ਖੁਦ ਆਪਣੇ ਅੰਦਰ ਲੱਭਣੀ ਚਾਹੀਦੀ ਹੈ। ਦੁੱਖ ਸੁੱਖ ਇਸ ਗੱਲ ਦੇ ਮੁਹਤਾਜ ਨਹੀਂ ਹਨ ਕਿ ਤੁਸੀਂ ਕੀ ਹੋ, ਕਿਵੇਂ ਹੋ, ਕਿੱਥੇ ਰਹਿੰਦੇ ਹੋ, ਕੀ ਕਰਦੇ ਹੋ। ਇਸ ਦਾ ਸੰਬੰਧ ਤਾਂ ਤੁਹਾਡੀ ਸੋਚ ਨਾਲ ਹੈ। ਉਦਾਹਰਨ ਵਜੋਂ, ਜੋ ਤਨਖਾਹ ਵੀ ਬਰਾਬਰ ਲੈਂਦੇ ਹਨ, ਪਰ ਉਹਨਾਂ ਵਿੱਚੋਂ ਇੱਕ ਜ਼ਿਆਦਾ ਸੁਖੀ ਹੋਵੇਗਾ, ਇੱਕ ਜ਼ਿਆਦਾ ਦੁਖੀ ਹੋਵੇਗਾ। ਕਾਰਨ ਕਿਉਂਕਿ ਉਹਨਾਂ ਦਾ ਪਰਿਸਥਿਤੀਆਂ ਨੂੰ ਵੇਖਣ ਦਾ ਨਜ਼ਰੀਆ ਵੱਖਰਾ ਹੋਵੇਗਾ। ਗਰਮ ਪ੍ਰਦੇਸ਼ਾਂ ਵਿੱਚ ਕੜਕਦੀ ਧੁੱਪ ਵਿੱਚ ਖੇਤਾਂ ਵਿੱਚ ਕੰਮ ਕਰ ਰਿਹਾ ਗਰੀਬ ਕਿਸਾਨ ਵੀ ਓਨਾ ਹੀ ਸੁਖੀ ਹੋ ਸਕਦਾ ਹੈ ਜਿੰਨਾ ਕਿ ਨਿਊਯਾਰਕ, ਸ਼ਿਕਾਗੋ ਜਾਂ ਲਾਸ ਏਂਜਲਸ ਦੇ ਏਅਰ ਕੰਡੀਸ਼ਨ ਦਫ਼ਤਰ ਵਿੱਚ ਕੰਮ ਕਰਨ ਵਾਲਾ ਕੋਈ ਵੱਡਾ ਅਫਸਰ। ਸ਼ਰਤ ਇਹ ਹੈ ਕਿ ਉਹ ਕਿਸਾਨ ਦੀ ਸੋਚ ਵੀ ਸਕਾਰਾਤਮਕ ਹੋਵੇ। ਕੋਈ ਵੀ ਚੀਜ਼ ਚੰਗੀ ਜਾਂ ਬੁਰੀ ਨਹੀਂ ਹੁੰਦੀ, ਉਸ ਨੂੰ ਚੰਗਾ ਜਾਂ ਬੁਰਾ ਤਾਂ ਸਾਡਾ ਨਜ਼ਰੀਆ ਬਣਾ ਦਿੰਦਾ ਹੈ, ਅਜਿਹਾ ਵਿਲੀਅਮ ਸ਼ੇਕਸਪੀਅਰ ਨੇ ਕਿਹਾ ਸੀ। ਅਬਰਾਹਿਮ ਲਿੰਕਨ ਦਾ ਵੀ ਮਤ ਸੀ, ਬਹੁਤੇ ਲੋਕ ਓਨੇ ਹੀ ਖੁਸ਼ ਰਹਿੰਦੇ ਹਨ ਜਿੰਨਾ ਖੁਸ਼ ਉਹ ਰਹਿਣਾ ਚਾਹੁੰਦੇ ਹਨ। ਅਤੇ ਇਹ ਕਥਨ ਮੇਰੇ ਲਈ ਵਾਕਈ ਸੱਚਾਈ ਬਣ ਗਿਆ ਜਦੋਂ ਇੱਕ ਵਾਰ ਮੈਂ ਨਿਊਯਾਰਕ ਵਿੱਚ ਲਾਂਗ ਆਈਲੈਂਡ ਰੇਲਰੋਡ ਸਟੇਸ਼ਨ ਦੀਆਂ ਪੌੜੀਆਂ ਚੜ੍ਹ ਰਿਹਾ ਸੀ ਅਤੇ ਮੇਰੇ ਸਾਹਮਣੇ ਹੀ ਤੀਹ ਚਾਲੀ ਲੰਗੜੇ ਬੱਚੇ ਸੋਟੀ ਜਾਂ ਬੈਸਾਖੀਆਂ ਦੇ ਸਹਾਰੇ ਪੌੜੀਆਂ ਚੜ੍ਹ ਰਹੇ ਸਨ। ਪਰ ਮੈਂ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ ਉਹ ਸਭ ਖੁਸ਼ੀ-ਖੁਸ਼ੀ ਮਸਤੀ ਦੇ ਮੂਡ ਵਿੱਚ ਉੱਪਰ ਚੜ੍ਹ ਰਹੇ ਸਨ, ਬਿਨਾਂ ਕਿਸੇ ਨਿਰਾਸ਼ਾ ਜਾਂ ਚਿੰਤਾ ਦੇ। ਇਸ ਬਾਰੇ ਮੈਂ ਉਹਨਾਂ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਸ ਨੇ ਮੈਨੂੰ ਦੱਸਿਆ, ਪਹਿਲੀ ਵਾਰ ਜਦੋਂ ਕਿਸੇ ਬੱਚੇ ਨੂੰ ਇਹ ਪਤਾ ਲੱਗਦਾ ਕਿ ਉਹ ਹੁਣ ਪੂਰੀ ਜ਼ਿੰਦਗੀ ਬੈਸਾਖੀਆਂ ਦੇ ਸਹਾਰੇ ਹੀ ਚੱਲ ਸਕੇਗਾ, ਤਾਂ ਉਸ ਨੂੰ ਬਹੁਤ ਸਦਮਾ ਪਹੁੰਚਦਾ, ਪਰ ਫਿਰ ਹੌਲੀ-ਹੌਲੀ ਉਹ ਇਸ ਨੂੰ ਹੀ ਆਪਣੀ ਕਿਸਮਤ ਸਮਝ ਕੇ ਪਰਿਸਥਿਤੀਆਂ ਨਾਲ ਸਮਝੌਤਾ ਕਰ ਲੈਂਦਾ ਅਤੇ ਫਿਰ ਸਧਾਰਨ ਜੀਵਨ ਜਿਉਣ ਲੱਗ ਜਾਂਦਾ। ਮੇਰੀ ਇੱਛਾ ਹੋਈ ਕਿ ਮੈਂ ਦਿਲੋਂ ਇਹਨਾਂ ਨੂੰ ਧੰਨਵਾਦ ਦਿਆਂ, ਇਹਨਾਂ ਨੂੰ ਝੁਕ ਕੇ ਸਲਾਮ ਕਰਾਂ, ਕਿਉਂਕਿ ਇਹਨਾਂ ਨੇ ਹੀ ਮੈਨੂੰ ਇੱਕ ਅਜਿਹਾ ਸਬਕ ਸਿਖਾਇਆ ਹੈ ਜਿਸ ਨੂੰ ਮੈਂ ਪੂਰੀ ਜ਼ਿੰਦਗੀ ਨਹੀਂ ਭੁੱਲ ਸਕਾਂਗਾ। ਸਭ ਤੋਂ ਜ਼ਿਆਦਾ ਬੋਰੀਅਤ ਉਦੋਂ ਹੁੰਦੀ ਹੈ ਜਦੋਂ ਤੁਹਾਨੂੰ ਦਫ਼ਤਰ ਦੇ ਬੰਦ ਕਮਰੇ ਵਿੱਚ ਇਕੱਲੇ ਕੰਮ ਕਰਨਾ ਪਵੇ ਜਾਂ ਦੂਜੇ ਕਰਮਚਾਰੀਆਂ ਨਾਲ ਗੱਲ ਕਰਨ ਦਾ ਮੌਕਾ ਨਾ ਮਿਲ ਸਕੇ। ਮੈਕਸੀਕੋ ਦੀ ਸੇਨਾਰੋ ਮਾਰੀਆ ਗਾਂਜ਼ਾਲੇਜ਼ ਦੀ ਨੌਕਰੀ ਵੀ ਅਜਿਹੀ ਹੀ ਸੀ। ਇਸ ਲਈ ਦੂਜੇ ਕਰਮਚਾਰੀਆਂ ਨੂੰ ਹਾਸੇ ਮਜ਼ਾਕ ਕਰਦਾ ਵੇਖ ਕੇ ਉਸ ਨੂੰ ਬਹੁਤ ਈਰਖਾ ਹੁੰਦੀ ਸੀ। ਨੌਕਰੀ ਦੇ ਮੁੱਢਲੇ ਦਿਨਾਂ ਵਿੱਚ ਉਹਨਾਂ ਦੇ ਕੋਲ ਦੀ ਲੰਘਣ ਵੇਲੇ ਉਹ ਆਪਣਾ ਮੂੰਹ ਸੰਕੋਚ ਨਾਲ ਦੂਜੇ ਪਾਸੇ ਕਰ ਲੈਂਦੀ ਸੀ। ਪਰ ਕੁਝ ਦਿਨਾਂ ਬਾਅਦ ਉਸਨੇ ਖੁਦ ਨੂੰ ਪੁੱਛਿਆ, ਮਾਰੀਆ, ਕੀ ਤੁਸੀਂ ਚਾਹੁੰਦੇ ਹੋ ਕਿ ਦੂਜੀਆਂ ਔਰਤਾਂ ਆ ਕੇ ਤੁਹਾਡੇ ਵੱਲ ਦੋਸਤੀ ਦਾ ਹੱਥ ਵਧਾਉਣ? ਪਰ ਅਜਿਹਾ ਕਦੇ ਨਹੀਂ ਹੋ ਸਕਦਾ। ਤੁਹਾਨੂੰ ਖੁਦ ਉਹਨਾਂ ਨੂੰ ਮਿਲ ਕੇ ਦੋਸਤੀ ਦੀ ਪਹਿਲ ਕਰਨੀ ਪਵੇਗੀ। ਅਗਲੀ ਵਾਰ ਉਹ ਉਹਨਾਂ ਦੇ ਮੇਜ਼ ਤੱਕ ਗਈ ਅਤੇ ਉਹਨਾਂ ਨੂੰ ਪੁੱਛਿਆ, ਹੈਲੋ, ਕੀ ਹਾਲ ਹੈ ਤੁਹਾਡਾ? ਜਵਾਬ ਵਿੱਚ ਸਾਹਮਣੇ ਵਾਲੀ ਔਰਤ ਵੀ ਮੁਸਕਰਾ ਪਈ ਅਤੇ ਫਿਰ ਹੌਲੀ-ਹੌਲੀ ਦੋਸਤੀ ਵਾਲਾ ਮਾਹੌਲ ਬਣ ਗਿਆ। ਫਿਰ ਤਾਂ ਹੌਲੀ-ਹੌਲੀ ਲੋਕਾਂ ਨਾਲ ਉਸ ਦੀ ਜਾਣ-ਪਛਾਣ ਵਧਣ ਲੱਗੀ ਅਤੇ ਦੋਸਤੀ ਹੋਣ ਲੱਗੀ। ਹੁਣ ਤਾਂ ਉਸ ਨੂੰ ਆਪਣੀ ਨੌਕਰਾਣੀ ਵੀ ਆਨੰਦਦਾਇਕ ਲੱਗਣ ਲੱਗੀ ਹੈ। ਪ੍ਰਕਾਸ਼ਕ ਅਤੇ ਲੇਖਕ ਅਲਬਰਟ ਹਾਵਰਡ ਦੀ ਇਸ ਬੁੱਧੀਮਾਨੀ ਭਰਪੂਰ ਸਲਾਹ ਨੂੰ ਧਿਆਨ ਨਾਲ ਪੜ੍ਹੋ ਅਤੇ ਪੜ੍ਹ ਕੇ ਇਸ ਉੱਪਰ ਅਮਲ ਜ਼ਰੂਰ ਕਰੋ। ਬਾਹਰ ਜਾਂਦੇ ਸਮੇਂ ਆਪਣੀ ਠੋਡੀ ਅੰਦਰ ਨੂੰ ਖਿੱਚੋ। ਸਿਰ ਦੇ ਉੱਪਰੀ ਹਿੱਸੇ ਨੂੰ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਤਾਣ ਲਵੋ। ਫਿਰ ਆਪਣੇ ਫੇਫੜਿਆਂ ਵਿੱਚ ਜ਼ਿਆਦਾ ਤੋਂ ਜ਼ਿਆਦਾ ਹਵਾ ਭਰ ਲਵੋ। ਸੂਰਜ ਦੀ ਰੌਸ਼ਨੀ ਨੂੰ ਪੀ ਜਾਵੋ। ਮਿੱਤਰ ਦਾ ਸਵਾਗਤ ਹੱਸ ਕੇ ਕਰੋ। ਹਰ ਵਾਰ ਖੁੱਲ੍ਹੇ ਦਿਲ ਨਾਲ ਹੱਥ ਮਿਲਾਓ। ਇਹ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦੇਵੋ ਕਿ ਤੁਹਾਨੂੰ ਗਲਤ ਸਮਝਿਆ ਜਾਵੇਗਾ। ਦੁਸ਼ਮਣਾਂ ਬਾਰੇ ਬਿਲਕੁਲ ਵੀ ਨਾ ਸੋਚੋ। ਇਹ ਗੱਲ ਨਿਸ਼ਚਿਤ ਕਰ ਲਵੋ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਅਤੇ ਫਿਰ ਬਿਨਾਂ ਕਿਸੇ ਭਟਕਣ ਦੇ ਆਪਣੇ ਉਦੇਸ਼ ਵੱਲ ਨਿਰੰਤਰ ਵਧਦੇ ਜਾਵੋ। ਆਪਣੇ ਦਿਮਾਗ ਨੂੰ ਹਮੇਸ਼ਾ ਹੀ ਨੇਕ ਕੰਮਾਂ ਵੱਲ ਕੇਂਦਰਿਤ ਕਰੋ ਅਤੇ ਫਿਰ ਜਿਵੇਂ-ਜਿਵੇਂ ਸਮਾਂ ਗੁਜ਼ਰਦਾ ਜਾਵੇਗਾ, ਤੁਹਾਨੂੰ ਇਹ ਮਹਿਸੂਸ ਹੋਵੇਗਾ ਕਿ ਤੁਸੀਂ ਆਪਣੀਆਂ ਆਸ਼ਾਵਾਂ ਦੀ ਪੂਰਤੀ ਲਈ ਅਵਚੇਤਨ ਰਾਹੀਂ ਜ਼ਰੂਰੀ ਮੌਕਾ ਬਣਾ ਰਹੇ ਹੋ, ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਮੂੰਗੇ ਦਾ ਕੀੜਾ ਲਹਿਰਾਂ ਤੋਂ ਆਪਣੀ ਜ਼ਰੂਰਤ ਅਨੁਸਾਰ ਜ਼ਰੂਰੀ ਤੱਤ ਗ੍ਰਹਿਣ ਕਰ ਲੈਂਦਾ ਹੈ। ਆਪਣੇ ਦਿਮਾਗ ਵਿੱਚ ਹਮੇਸ਼ਾ ਹੀ ਉਸ ਗੰਭੀਰ, ਵਿਸ਼ੇਸ਼, ਯੋਗ ਵਿਅਕਤੀ ਦੀ ਤਸਵੀਰ ਰੱਖੋ ਜੋ ਤੁਸੀਂ ਬਣਨਾ ਚਾਹੁੰਦੇ ਹੋ ਅਤੇ ਤੁਹਾਡਾ ਇਹੀ ਵਿਚਾਰ ਹਰ ਪਲ ਤੁਹਾਨੂੰ ਉਸ ਅਨਮੋਲ ਤਸਵੀਰ ਦੇ ਨਜ਼ਦੀਕ ਲੈ ਜਾਵੇਗਾ। ਤਾਂ ਸਰਵਸ਼ਕਤੀਮਾਨ ਸੱਚ ਹੁੰਦਾ ਹੈ, ਸਹੀ ਮਾਨਸਿਕ ਨਜ਼ਰੀਆ ਹਰ ਉਦੇਸ਼ ਨੂੰ ਪਾਉਣ ਲਈ ਜ਼ਰੂਰੀ ਹੈ। ਸਾਹਸ, ਇਮਾਨਦਾਰੀ ਅਤੇ ਖੁਸ਼ੀ ਸਭ ਤੋਂ ਜ਼ਰੂਰੀ ਚੀਜ਼ਾਂ ਹਨ। ਸਹੀ ਮਨੁੱਖ ਨੂੰ ਰਚਨਾਤਮਕ ਬਣਾਉਂਦੀਆਂ ਹਨ। ਜੇਕਰ ਮਨੁੱਖ ਵਿੱਚ ਇੱਛਾ ਸ਼ਕਤੀ ਹੋਵੇ ਤਾਂ ਸਭ ਕੁਝ ਹਾਸਲ ਕਰ ਸਕਦਾ ਹੈ। ਸੱਚੇ ਦਿਲੋਂ ਕੀਤੀ ਗਈ ਪ੍ਰਾਰਥਨਾ ਜ਼ਰੂਰ ਪੂਰੀ ਹੁੰਦੀ ਹੈ। ਸਾਡਾ ਦਿਲ ਜਿਹੋ ਜਿਹਾ ਸੋਚਦਾ ਹੈ, ਅਸੀਂ ਉਹੋ ਜਿਹੇ ਹੀ ਬਣ ਜਾਂਦੇ ਹਾਂ।
ਹੁਣ ਆਪਣੀ ਠੋਡੀ ਅੰਦਰ ਨੂੰ ਖਿੱਚੋ, ਸਿਰ ਦੇ ਉੱਪਰੀ ਹਿੱਸੇ ਨੂੰ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਤਾਣ ਲਵੋ। ਅਸੀਂ ਤਾਂ ਪਰਮਪਿਤਾ ਪਰਮਾਤਮਾ ਦੀ ਅਵਿਕਸਿਤ ਅਵਸਥਾ ਹਾਂ। ਚੀਨ ਦੇ ਸਾਰੇ ਦਾਰਸ਼ਨਿਕਾਂ ਨੇ ਬਹੁਤ ਹੀ ਸਮਝਦਾਰੀਆਂ ਭਰੀਆਂ ਗੱਲਾਂ ਆਖੀਆਂ। ਉਹਨਾਂ ਨੂੰ ਭਲੀ ਭਾਂਤੀ ਪਤਾ ਸੀ ਕਿ ਇਹ ਸੰਸਾਰ ਕਿਵੇਂ ਚੱਲਦਾ ਹੈ। ਉਹਨਾਂ ਦੀ ਲਿਖੀ ਇਸ ਕਹਾਵਤ ਨੂੰ ਸਾਨੂੰ ਆਪਣੇ ਘਰ ਦੇ ਮੁੱਖ ਦੁਆਰ ਤੇ ਚਿਪਕਾ ਦੇਣਾ ਚਾਹੀਦਾ ਹੈ। ਜਿਸ ਵਿਅਕਤੀ ਕੋਲੇ ਮੁਸਕਰਾਹਟ ਚਿਹਰਾ ਨਾ ਹੋਵੇ, ਉਸ ਨੂੰ ਦੁਕਾਨ ਖੋਲ੍ਹਣ ਦੀ ਭੁੱਲ ਬਿਲਕੁਲ ਨਹੀਂ ਕਰਨੀ ਚਾਹੀਦੀ। ਤੁਹਾਡੀ ਮੁਸਕਰਾਹਟ ਤੁਹਾਡੀ ਚੰਗੀ ਭਾਵਨਾ ਦੀ ਸੰਦੇਸ਼ਵਾਹਕ ਹੁੰਦੀ ਹੈ। ਤੁਹਾਡੀ ਮੁਸਕਰਾਹਟ ਨਾਲ ਉਹ ਸਾਰੀਆਂ ਜ਼ਿੰਦਗੀਆਂ ਵੀ ਜੀਵੰਤ ਹੋ ਜਾਂਦੀਆਂ ਹਨ ਜਿਨ੍ਹਾਂ ਦੀ ਨਜ਼ਰ ਤੁਹਾਡੇ ਚਿਹਰੇ ਤੇ ਪੈਂਦੀ ਹੈ। ਉਹ ਵਿਅਕਤੀ ਜੋ ਹਰ ਰੋਜ਼ ਹਰ ਸਮੇਂ ਨੱਕ ਮੂੰਹ ਚੜਾਉਂਦੇ, ਗੁੱਸੇ ਭਰੇ, ਚਿੜਚਿੜੇ ਚਿਹਰੇ ਨੂੰ ਵੇਖਦੇ ਹਨ, ਉਹ ਜੇਕਰ ਇੱਕ ਵੀ ਮੁਸਕਰਾਉਂਦੇ ਚਿਹਰੇ ਨੂੰ ਵੇਖ ਲਵੇ ਤਾਂ ਉਸ ਨੂੰ ਸੰਘਣੇ ਬੱਦਲਾਂ ਵਿੱਚੋਂ ਝਾਕਦੇ ਸੂਰਜ ਵਾਂਗ ਪ੍ਰਤੀਤ ਹੁੰਦਾ ਹੈ। ਜਦੋਂ ਕੋਈ ਇਨਸਾਨ ਆਪਣੇ ਗਾਹਕਾਂ, ਆਪਣੇ ਟੀਚਰ, ਆਪਣੇ ਬੌਸ ਜਾਂ ਫਿਰ ਆਪਣੇ ਮਾਤਾ-ਪਿਤਾ ਦੇ ਕਾਰਨ ਦਬਾਅ ਜਾਂ ਤਣਾਅ ਵਿੱਚ ਹੋਵੇ, ਅਜਿਹੇ ਸਮੇਂ ਵਿੱਚ ਤੁਹਾਡੀ ਮੁਸਕਰਾਹਟ ਉਸ ਨੂੰ ਇਹ ਗੱਲ ਦਾ ਧਿਆਨ ਕਰਵਾ ਸਕਦੀ ਹੈ ਕਿ ਨਿਰਾਸ਼ਾ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਨਿਕਲਦਾ। ਮੁਸਕਰਾਹਟ ਕਹਿੰਦੀ ਹੈ ਕਿ ਦੁਨੀਆ ਰੰਗੀਨੀਆਂ ਨਾਲ ਭਰੀ ਪਈ ਹੈ। ਅਜੇ ਕੁਝ ਹੀ ਸਾਲ ਪਹਿਲਾਂ ਨਿਊਯਾਰਕ ਦੇ ਇੱਕ ਡਿਪਾਰਟਮੈਂਟਲ ਸਟੋਰ ਵਿੱਚ ਵੱਡੇ ਦਿਨ ਭਾਵ ਕ੍ਰਿਸਮਸ ਦੇ ਭੀੜ ਕਾਰਨ ਸੇਲਜ਼ ਕਲਰਕ ਕਾਫੀ ਦਬਾਅ ਵਿੱਚ ਸਨ। ਫਿਰ ਇਸ ਸਟੋਰ ਨੇ ਆਪਣੇ ਇਸ਼ਤਿਹਾਰ ਰਾਹੀਂ ਪਾਠਕਾਂ ਨੂੰ ਇਹ ਫਿਲਾਸਫੀ ਦੱਸੀ, ਕ੍ਰਿਸਮਸ ਮੌਕੇ ਖੁਸ਼ੀ ਅਤੇ ਮੁਸਕਰਾਹਟ ਦਾ ਮੁੱਲ। ਇਸ ਨਾਲ ਖਰਚਾ ਇੱਕ ਪੈਸਾ ਵੀ ਨਹੀਂ ਹੁੰਦਾ, ਬੇਸ਼ੁਮਾਰ ਦੌਲਤ ਮਿਲਦੀ ਹੈ। ਜਿਨ੍ਹਾਂ ਨੂੰ ਇਹ ਮਿਲਦੀ ਹੈ ਉਹ ਤਾਂ ਮਾਲੋ-ਮਾਲ ਹੁੰਦੇ ਹਨ, ਪਰ ਇਸ ਨੂੰ ਦੇਣ ਵਾਲੇ ਵੀ ਗਰੀਬ ਨਹੀਂ ਰਹਿੰਦੇ। ਇਹ ਇੱਕ ਪਲ ਵਿੱਚ ਹੀ ਪ੍ਰਾਪਤ ਹੋ ਸਕਦੀ ਹੈ, ਪਰ ਇਸ ਦੀ ਯਾਦ ਸ਼ਕਤੀ ਸਥਾਈ ਹੁੰਦੀ ਹੈ। ਕੋਈ ਵੀ ਇੰਨਾ ਗਰੀਬ ਨਹੀਂ ਹੋ ਸਕਦਾ ਜੋ ਇਸ ਦਾ ਲਾਭ ਨਾ ਉਠਾ ਸਕੇ ਅਤੇ ਕੋਈ ਵੀ ਇੰਨਾ ਅਮੀਰ ਨਹੀਂ ਹੋ ਸਕਦਾ ਜੋ ਇਸ ਤੋਂ ਬਿਨਾਂ ਜੀਵਨ ਜਿਉ ਸਕੇ। ਇਹ ਵਪਾਰ ਵਿੱਚ ਸਦਭਾਵਨਾ ਭਰਦੀ ਹੈ, ਘਰ ਨੂੰ ਸੁੱਖ ਨਾਲ ਭਰ ਦਿੰਦੀ ਹੈ ਅਤੇ ਇਹੀ ਸੱਚੀ ਦੋਸਤੀ ਦੀ ਪਛਾਣ ਹੈ। ਇਹ ਨਿਰਾਸ਼ ਵਿਅਕਤੀਆਂ ਲਈ ਆਸ਼ਾ ਦੀ ਇੱਕ ਕਿਰਨ ਹੈ, ਥੱਕੇ ਹੋਏ ਲੋਕਾਂ ਲਈ ਇੱਕ ਛਾਂ ਵਾਲਾ ਦਰਖਤ ਹੈ, ਦੁਖੀ ਲੋਕਾਂ ਲਈ ਸੂਰਜ ਦਾ ਪ੍ਰਕਾਸ਼ ਹੈ ਅਤੇ ਦੁਖੀਆਂ ਲਈ ਤਾਂ ਇਹ ਕੁਦਰਤ ਦਾ ਸਭ ਤੋਂ ਵਧੀਆ ਤੋਹਫ਼ਾ ਹੈ। ਪਰ ਇਸ ਨੂੰ ਨਾ ਤਾਂ ਖਰੀਦਿਆ ਜਾ ਸਕਦਾ ਹੈ ਅਤੇ ਨਾ ਹੀ ਕੋਈ ਇਸ ਨੂੰ ਵੇਚਣ ਵਾਲਾ ਹੈ। ਇਹ ਭੀਖ ਵਿੱਚ ਵੀ ਨਹੀਂ ਮਿਲਦੀ, ਕਿਉਂਕਿ ਉਦੋਂ ਤੱਕ ਇਸ ਦਾ ਕੋਈ ਮੁੱਲ ਨਹੀਂ ਜਦੋਂ ਤੱਕ ਇਹ ਦੂਜਿਆਂ ਨਾਲ ਨਾ ਵੰਡੀ ਜਾਵੇ। ਕ੍ਰਿਸਮਸ ਦੀ ਅਪਾਰ ਭੀੜ ਵਿੱਚ ਜੇਕਰ ਸਾਡੇ ਸੇਲਜ਼ਮੈਨ ਕੁਝ ਜ਼ਿਆਦਾ ਹੀ ਥੱਕੇ ਹੋਏ ਹੋਣ ਤਾਂ ਕਿਉਂ ਨਾ ਤੁਸੀਂ ਉਹਨਾਂ ਨੂੰ ਮੁਸਕਰਾਹਟ ਦੇ ਕੇ ਉਹਨਾਂ ਦਾ ਕੁਝ ਥਕੇਵਾਂ ਦੂਰ ਕਰ ਦੇਵੋ। ਮੁਸਕਰਾਹਟ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਉਸ ਵਿਅਕਤੀ ਨੂੰ ਹੁੰਦੀ ਹੈ ਜਿਸ ਕੋਲ ਦੂਜਿਆਂ ਲਈ ਮੁਸਕਰਾਹਟ ਬਚੀ ਹੀ ਨਹੀਂ ਹੈ। ਸਿਧਾਂਤ: ਹਮੇਸ਼ਾ ਮੁਸਕਰਾਉਂਦੇ ਰਹੋ।